ਲੇਕਿਨ ਜਿੰਨੀ ਰੋਟੀ ਕਦੋਂ ਬਣਦੀ ਆ? ਪਹਿਲਾਂ ਰੋਟੀ ਨਹੀਂ ਬਣੀ, ਪਹਿਲਾਂ ਤਾਂ ਆਟਾ ਹੀ ਸੀ। ਆਟੇ ਤੋਂ ਪਹਿਲਾਂ ਵੀ ਕੀ ਸੀ? ਦਾਣਾ ਸੀ। ਦਾਣੇ ਤੋਂ ਪਹਿਲਾਂ ਵੀ ਕੀ ਸੀ? ਬੀਜ ਸੀ। ਪਹਿਲੇ ਬੀਜ ਸੀ। ਆਪਣੀ ਹਸਤੀ ਨੂੰ ਮਾਰ ਕੇ ਉਹ ਮਿੱਟੀ 'ਚ ਮਿਲਿਆ, ਫਿਰ ਉੱਗ ਗਿਆ, ਫਿਰ ਉਹ ਦਰਖਤ ਬਣਿਆ, ਉਹਨੂੰ ਫਿਰ ਅਨੇਕ ਦਾਣੇ ਲੱਗੇ, ਲੱਗੇ ਨਾ? ਫਿਰ ਤੋੜੇ ਗਏ, ਫਿਰ ਕੀ ਹੋਇਆ? ਉਹਨੂੰ ਸਾਫ਼ ਕੀਤਾ, ਫਿਰ ਚੱਕੀ ਵਿੱਚ ਡਾਹਿਆ, ਫਿਰ ਉਹਦੇ ਕੀ ਬਣਿਆ? ਪੀ- ਮਤਲਬ ਪੀਸਿਆ ਗਿਆ, ਆਪਣੀ ਹਸਤੀ ਖਤਮ ਕਰਕੇ ਮਰ ਗਿਆ, ਕੁਛ ਨਹੀਂ ਰਿਹਾ, ਉਹ ਦਾਣਾ ਰਿਹਾ ਹੀ ਨਹੀਂ, ਉਹਦੀ ਹੋਂਦ ਹੀ ਨਹੀਂ ਰਹੀ। ਉਹ ਤੇ ਹੈ ਪਹਿਲਾਂ ਤੋਂ ਦਾਣਾ ਸੀ। ਉਹ ਕਹਿੰਦਾ ਮੈਂ ਦਾਣਾ, ਮੈਂ ਆਕੜ ਹੋ ਰਿਹਾ, ਮੈਂ ਦਾਣਾ, ਕਿ ਮੈਂ ਦਾਣਾ, ਪਰ ਲੇਕਿਨ ਉਹਨੂੰ ਇਹ ਨਹੀਂ ਪਤਾ ਕਿ ਮੈਂ ਦਾਣਾ ਵਾਂ, ਮੈਂ ਰਹਿਣਾ ਨਹੀਂ। ਪਹਿਲੀ ਹੋਂਦ ਵਿੱਚ ਉਹ ਦਾਣਾ ਹੈ, ਪਹਿਲੀ ਮੰਜ਼ਿਲ ਤੇ ਉਹ ਦਾਣਾ, ਦੂਸਰੀ ਮੰਜ਼ਿਲ ਤੇ ਕੀ ਬਣਿਆ? ਆਟਾ। ਤੀਸਰੀ ਮੰਜ਼ਿਲ ਤੇ ਜਦੋਂ ਹੱਥ ਆਇਆ ਨਾ, ਪਰ ਕਿਹਦੇ ਹੱਥ ਆਇਆ? ਕਾਰੀਗਰ ਦੇ। ਉਹਨੇ ਇਹਨੂੰ ਫਿਰ ਗੁੰਨਿਆ, ਤੀਸਰੀ ਮੰਜ਼ਿਲ ਤੇ ਇਹਨੂੰ ਗੁੰਨਿਆ, ਗੁੰਨ ਕੇ ਕੀ ਬਣਾਤਾ ਇਹਨੇ? ਇਹ ਬਿਲਕੁਲ ਲੇਸ ਬਣਾਤੀ। ਮੁੜ ਕੇ ਕੀ ਕੀਤਾ ਇਹਦਾ? ਫਿਰ ਇਹਦੀ ਰੋਟੀ ਬਣੀ ਤੇ ਫਿਰ ਜਦੋਂ ਤਵੇ ਤੇ ਰੱਖਿਆ, ਅੱਗ ਦੇ ਉੱਤੇ ਚੜ੍ਹਿਆ ਨਾ, ਫਿਰ ਰੋਟੀ ਬਣੀ, ਫਿਰ ਦੇ ਕਾਬਲ ਦੇ ਖਾਣ ਦੇ ਕਾਬਲ। ਫਿਰ ਪਤਾ ਲੱਗਾ ਇਹ ਰੋਟੀ ਆ, ਇਹ ਹਯਾਤ ਅਮਰ, ਉਸ ਤੋਂ ਅੱਗੇ ਕੱਖ ਨਹੀਂ ਬਣਨਾ, ਰੋਟੀ ਤੋਂ ਅੱਗੇ ਕੁਝ ਵੀ ਨਹੀਂ। ਇਹਦੀ ਹੋਂਦ ਕੀ ਹੈ ਰੋਟੀ? ਇਹਨੇ ਆਪਣੀ ਹੋਂਦ ਵਿਖਾਈ ਕਿ ਮੈਂ ਆ ਹੂੰ। ਇਨਸਾਨ ਕੀ ਆ? ਪਹਿਲੀ ਮੰਜ਼ਿਲ ਤੇ ਇੱਕ ਦਾਣਾ ਹੈ, ਜਿੰਨਾ ਚਿਰ ਤੱਕ ਦੂਸਰੀ ਮੰਜ਼ਿਲ ਤੇ ਤਰੀਕਤ ਦੀ ਚੱਕੀ ਵਿੱਚ ਪੀਠੇ, ਤੀਸਰੀ ਮੰਜ਼ਿਲ ਤੇ ਫਿਰ ਹੱਥਾਂ ਵਿੱਚ ਆ ਕੇ, ਤੀਸਰੀ ਚੱਕੀ ਵਿੱਚ ਪੀਠੇ, ਤੀਸਰੀ ਮੰਜ਼ਿਲ ਤੇ ਫਿਰ ਹੱਥਾਂ ਵਿੱਚ ਆ ਕੇ ਗੋਹਿਆ ਜਾਵੇ। ਜਦੋਂ ਗੋਹਿਆ ਜਾਵੇ ਤੇ ਫਿਰ ਜਦੋਂ ਅੱਗ ਤੇ, ਇਸ਼ਕ ਦੀ ਅੱਗ ਤੇ ਚੜ੍ਹੇ ਨਾ, ਫਿਰ ਕੀ ਬਣ ਜਾਂਦਾ? ਹਯਾਤ, ਫਕੀਰ, ਵਲੀ, ਗੌਸ, ਕੁਤਬ, ਅਬਦਾਲ। ਇਹਨੂੰ ਪਤਾ ਲੱਗ ਜਾਂਦਾ ਕਿ ਮੈਂ ਹੀ ਹੂੰ।